ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਦੋਸਤੋ, ਸਵੇਰ ਦਾ 10 ਕੁ ਵਜੇ ਦਾ ਟਾਈਮ ਹੋ ਚੁੱਕਿਆ ਹੈ ਤੇ ਅੱਜ ਬਹੁਤ ਹੀ ਸੋਹਣਾ ਦਿਨ ਨਿਕਲ ਆਇਆ। ਸਵੇਰੇ ਹੀ ਅੱਜ ਸੂਰਜ ਨਿਕਲ ਆਇਆ ਸੀ, ਸ਼ੁਕਰ ਵਾਹਿਗੁਰੂ ਜੀ ਦਾ। ਤੇ ਕਿੰਨੇ ਦਿਨ ਠੰਡ ਸੀ ਤੇ ਬਹੁਤ ਵਧੀਆ ਲੱਗਦਾ ਜਦੋਂ ਧੁੱਪ ਨਿਕਲੇ। ਤੇ ਮੈਂ ਵੀ ਡੰਗਰਾਂ ਨੂੰ ਪਾਣੀ ਪੂਣੀ ਡਾਹੁਣ ਦਿਆਂ ਸੀ ਤੇ ਆਹ ਇੱਕ ਮੱਝ ਨੂੰ ਅਜੇ ਡਾਹਿਆ ਤੇ ਸਤਵਿੰਦਰ ਆ ਗਿਆ, ਕਹਿੰਦਾ ਚਾਚਾ ਮੋਟਰ ਤੇ ਪਾਣੀ ਚੁਕਾ ਦਿਓ। ਉਹ ਪਰੇ ਕਣਕ ਨੂੰ ਪਾਣੀ ਲਾ ਰਿਹਾ ਨਾ, ਥੋੜ੍ਹਾ ਜਿਹਾ ਰਹਿ ਗਿਆ ਸੀ ਤੇ ਮੈਂ ਕਿਹਾ ਚਲੋ ਚੱਲਦੇ ਹਾਂ ਫਿਰ ਉੱਧਰ ਚੁਕਾਵਾਂ ਪਾਣੀ। ਆ ਗਿਆ। ਉਹ ਥੋੜ੍ਹਾ ਜਿਹਾ ਰਹਿ ਗਿਆ ਸੀ ਕਿਆਰਾ ਲਾਉਣ ਵਾਲਾ ਤੇ ਬੱਤੀ ਆਈ ਸੀ, ਕਹਿੰਦੇ ਹੋਣੇ ਵੀ ਚਲੋ ਲਾ ਦਿੰਦੇ ਹਾਂ। ਆਹ ਦੇਖੋ, ਇਹਨਾਂ ਨੂੰ ਵੀ ਸਬਰ ਨਹੀਂ ਹੈਗਾ, ਭੱਜੇ ਫਿਰਦੇ ਨੇ। ਕੋਈ ਖੇਡੋ ਇੱਥੇ।
ਉਦਣ ਵਾਲਾ ਹਾਲ ਹੋਣਾ ਸੀ। ਪਾਣੀ ਦੇ ਕੰਧ ਰਹਿ ਕੇ ਵੱਧ ਭੱਜ ਗਈ।
ਚੁੱਕਦੀ।
ਚੁੱਪ ਹੋ ਗਈ ਹੁਣ। ਯਾਰ ਪਾਣੀ ਵਾਲ ਨਹੀਂ ਚੁੱਕੀ। ਵਾਲ ਤੀਜੀ ਜਗ੍ਹਾ ਤੇ ਖੁੱਲ ਕੇ ਆਇਆ ਵਾ। ਚੁੱਕ ਲਿਆ। ਚੁੱਕ ਲਿਆ। ਅੱਜ ਮੰਨ ਗਈ। ਅੱਜ ਕਹਿੰਦੀ ਮੇਰੀ ਵੀਡੀਓ ਬਣਨ ਦੀ, ਮੇਰੀ ਬੇਇੱਜ਼ਤੀ ਹੋ ਗਈ ਆ ਨਹੀਂ ਤੇ।
ਹੁਣ ਕਿਹੜਾ ਪਾਈਪ ਲਾਉਣਾ?
ਹੁਣ ਆਹੀ ਲੱਗਾ ਹੋਇਆ ਆਹ ਚੁਬੱਚਾ ਭਰ ਦਈਏ ਥੱਲੇ ਜਿਹੜਾ। ਬੜਾ ਪਾਣੀ ਕਰਦੀ ਹੈ ਨਾ।
ਹੂੰ।
ਉਹ ਬੰਦਾ ਵਾ ਉਹ ਜਿਹੜਾ ਡੰਗ ਆ, ਉਹ ਪੈਲੀ ਅੜ ਕੇ ਉਹਨੇ ਲੱਗੀ।
ਹੂੰ। ਹਾਂ, ਕਿਹੜੀ ਵਾਲੀ?
ਉਹ
ਕਿਹਨਾਂ ਦੀ?
ਮੰਨੇ ਜਿਹੜਾ ਉਹ ਨੀਲੇ ਜਿਹੇ ਟਰੈਕਟਰ ਵਾਲਾ, ਉੱਚੇ ਟਰੈਕਟਰ ਵਾਲਾ ਵਾਂਦਾ ਸੀ, ਨਿਊ ਹਾਲੈਂਡ ਵਾਲਾ।
ਹੂੰ।
ਉਹ ਉਹਨੇ ਲੈ ਲਈ। ਉਹਦਾ ਮੁੰਡਾ ਬਾਹਰ ਗਿਆ ਸੀ ਨਾ, ਕੁੜੀ ਮੁੰਡਾ ਦੋਵੇਂ।
ਇਹ ਪੰਜਾਬੀ?
ਹਾਂ, ਮੰਗੀ ਹੁਣੇ ਨਹੀਂ ਆ, ਮੰਗੀ ਕਾ ਭਰਾ ਜਿਹੜਾ ਬਿੱਟੂ ਆ, ਉਹਦਾ ਮੁੰਡਾ ਬਾਹਰ ਗਿਆ ਸੀ ਤੇ ਬਾਹਰੋਂ ਆ ਗਿਆ, ਕਹਿੰਦਾ ਪਾਪਾ ਖੇਤੀ ਕਰਾਂਗੇ।
ਅੱਛਾ, ਹਾਂ। ਅੱਛਾ। ਅੱਛਾ, ਬਾਹਰੋਂ ਆ ਗਿਆ।
ਬਾਹਰੋਂ ਆ ਗਿਆ, ਨਸ਼ਾ ਪੱਤਾ ਬੜਾ ਕਰਦਾ।
ਹੂੰ।
ਰੋਮੀ, ਕਿੱਥੇ ਘੁੰਮਦਾ ਪਿਆ ਹੈਂ? ਹੈਂ? ਓਏ, ਅੱਜ ਚੱਲੀਏ ਘਰ। ਜਾਣਾ ਕਿੱਥੇ ਰਹਿਣਾ? ਆਜੋ। ਆਹ ਕੇਬਲ ਤਾਰ ਘਰੋਂ ਲਿਆਂਦੀ ਇੱਥੋਂ ਤੱਕ ਪਹੁੰਚਾਉਣ ਲਈ। ਤੇ ਚੁਕਵਾ ਆਇਆ ਪਾਣੀ ਨਾਲ ਸਤਵਿੰਦਰ ਦੇ, ਤੇ ਲੱਗ ਗਿਆ ਪਾਣੀ ਲਾਉਣ ਸਤਵਿੰਦਰ ਅੱਜ, ਤੇ ਲੱਗ ਹੀ ਜਾਣਾ ਸ਼ਾਇਦ ਅੱਜ। ਤੇ ਲਾਈ ਹੁਣ ਵਾਹਵਾ ਭਾਰੀ ਹੋ ਗਈ ਤੇ ਥੱਲੇ ਨੂੰ ਡਿੱਗੀ ਪਈ, ਵਿਛੀ ਪਈ, ਹਵਾ ਹੁਵਾ ਜਦੋਂ ਚੱਲਦੀ। ਤੇ ਸਾਰਾ ਖੇਤੀਬਾੜੀ ਦਾ ਕੰਮ ਸਤਵਿੰਦਰ ਹੀ ਦੇਖਦਾ ਏ ਹੁਣ। ਤੇ ਇਹਦਾ ਡੈਡੀ ਮੇਰਾ ਵੀਰ ਜੀ, ਫੁੱਫੜ ਜੀ ਦਾ ਬੇਟਾ, ਉਹ ਦੁਕਾਨ 'ਤੇ, ਆਪਣੀ ਖਰਾਦ ਦੀ ਦੁਕਾਨ ਉਹਨਾਂ ਦੀ, ਉੱਥੇ ਜਾਂਦੇ ਨੇ। ਤੇ ਫੁੱਫੜ ਜੀ ਤੇ ਦੇਖਦੇ, ਤੇ ਮੈਨੂੰ ਕੋਈ ਇੰਨੀ ਜ਼ਿਆਦਾ ਨਹੀਂ ਨੌਲੇਜ ਹੈਗੀ ਖੇਤੀਬਾੜੀ 'ਚ, ਨਾ ਇੰਟਰਸਟ ਹੈ ਤੇ ਨਾ ਮੇਰੇ ਕੋਲ ਇੰਨੀ ਕੋਈ ਖੇਤੀ ਹੈ ਸਾਡੇ ਕੋਲ, ਤਾਂ ਕਰਕੇ ਮੈਂ ਨਹੀਂ ਜ਼ਿਆਦਾ ਕਰਦਾ। ਮੈਂ ਆਪਾਂ ਡੰਗਰਾਂ ਡੁੰਗਰਾਂ ਦਾ ਹੀ ਸਾਂਭਦੇ ਹਾਂ ਘਰ ਦਾ ਹੀ, ਸਬਜ਼ੀਆਂ ਸੁਬਜ਼ੀਆਂ ਜਾਂ ਡੰਗਰਾਂ ਡੁੰਗਰਾਂ ਦਾ ਹੀ ਬਸ ਆਪਣੀ ਡਿਊਟੀ ਹੈ। ਤੇ ਚਲੋ ਮਾੜਾ ਮੋਟਾ ਹੈਲਪ ਕਰਾ ਦਿੰਦੇ ਨਾਲ ਕਦੇ ਕਦੇ। ਮੈਂ ਡਾਹ ਲਾਂ ਡੰਗਰਾਂ ਨੂੰ ਪਾਣੀ ਜੀ। ਤੇ ਹੁਣ ਮੈਂ ਮੱਝਾਂ ਨੂੰ ਪਾਣੀ ਪੂਣੀ ਪਿਆ ਕੇ ਤੇ ਨਹਾ ਧੋ ਕੇ ਆਪਣਾ ਲੱਗ ਗਿਆ ਸੀ ਰੋਟੀ ਰੂਟੀ ਖਾਣ। ਮੈਂ ਕਿਹਾ ਚਲੋ ਰੋਟੀ ਖਾ ਲੈਂਦੇ ਹਾਂ ਆਪਾਂ। ਤੇ ਅੱਜ ਹੈ ਆਲੂ ਗੋਭੀ ਦੀ ਸਬਜ਼ੀ ਤੇ ਪਨੀਰ ਦੀ ਭੁਰਜੀ ਥੋੜ੍ਹੀ ਜਿਹੀ ਬਣਾਈ ਸੀ ਤੇ ਦਹੀਂ ਹੈ ਜੀ, ਤੇ ਛਕ ਲਈਏ ਆਪਾਂ ਪ੍ਰਸ਼ਾਦਾ ਜੀ ਫਿਰ। ਹਾਂਜੀ, ਤੇ ਹੁਣ ਨਾ 1:30 ਵਜੇ ਦਾ ਟਾਈਮ ਹੈ ਤੇ ਮੈਂ ਇੱਧਰ ਥੋੜ੍ਹਾ ਜਿਹਾ ਆਰਾਮ ਕਰਨ ਡਿਆ ਸੀ, ਧੁੱਪ ਸੇਕਣ ਦਾ ਮਨ ਕਰ ਰਿਹਾ ਸੀ। ਤੇ ਮੈਂ ਕਿਹਾ ਅੱਜ ਧੁੱਪ ਨਿਕਲੀ ਇੰਨੇ ਚਿਰਾਂ ਬਾਅਦ, ਬੜੀ ਵਧੀਆ, ਇੰਨੇ ਦਿਨਾਂ ਬਾਅਦ। ਤੇ ਮੈਂ ਕਿਹਾ ਚਲੋ ਥੋੜ੍ਹਾ ਜਿਹਾ ਸੇਕਦੇ ਹਾਂ ਧੁੱਪ, ਕੰਮ ਕਾਰ ਤੇ ਮੁੱਕਦੇ ਹੀ ਨਹੀਂ ਬੰਦੇ ਦੇ। ਜ਼ਿੰਦਗੀ ਮੁੱਕ ਜਾਣੀ ਪਰ ਕੰਮ ਕਾਰ ਨਹੀਂ ਮੁੱਕਦੇ, ਝੱਟ ਪੱਟ ਦਿਨ ਨਿਕਲ ਜਾਂਦਾ, ਇੰਨਾ ਛੋਟੇ ਦਿਨ ਹੁੰਦੇ। ਤੇ ਅਜੇ ਮੈਂ ਬਰਸੀਨ ਵੱਢਣਾ ਸੀ, ਮੈਂ ਕਿਹਾ ਚਲੋ ਥੋੜ੍ਹਾ ਜਿਹਾ ਆਰਾਮ ਕਰ ਲਾਂ ਤੇ ਫਿਰ ਵੱਢਦਾ ਬਰਸੀਨ। ਉਹ ਆਪਣਾ ਟਟੀਹਰਾ ਜਿਹਾ ਭੱਜਿਆ ਫਿਰਨ ਡਿਆ। ਤੇ ਦੋਸਤੋ, ਕਿਸੇ ਦਾ ਟਰੈਕਟਰ ਜਾ ਰਿਹਾ, ਤਿੰਨ ਤਿੰਨ ਟਰਾਲੀਆਂ ਪਾਈਆਂ ਉਹਨੇ ਪਿੱਛੇ, ਦੇਖੋ ਜੀ, ਇੱਕ, ਦੋ, ਤਿੰਨ, ਖਾਲੀ ਲੈ ਕੇ ਜਾ ਰਿਹਾ ਤੇ ਉੱਧਰ ਭਰ ਕੇ ਲਿਆਊਗਾ ਲੱਗਦਾ ਗੰਨੇ ਵੱਲ। ਇੱਧਰ ਬਹੁਤ ਲੋਕਾਂ ਦੇ ਖੇਤ ਹੈ ਨਾ, ਪੰਜਾਬੀਆਂ ਦੇ ਵੀ ਬਹੁਤ ਹੈ। ਚਲੋ ਫਿਰ ਮੈਂ ਥੋੜ੍ਹਾ ਜਿਹਾ ਆਰਾਮ ਕਰ ਲਾਂ ਤੇ ਫਿਰ ਵੱਢ ਕੇ ਪੱਠੇ ਫਿਰ ਕੁਤਰਦਾ। ਤੇ ਹੁਣ ਦੋਸਤੋ 2:30 ਵੱਜ ਚੁੱਕੇ ਨੇ ਤੇ ਮੈਂ ਬਰਸੀਨ ਵੱਢ ਲਿਆ ਏ ਤੇ ਲੈ ਚੱਲਦਾ ਹੁਣ ਘਰੇ। ਤੇ ਵਾਹਵਾ ਥਾਂ ਇੰਨਾ ਕੁ ਵੱਢਿਆ ਗਿਆ ਏ ਤੇ ਹੁਣ ਆਹ ਬਚਿਆ ਏ ਇੱਧਰ ਤੇ ਪਿੱਛੇ ਹੋ ਜਾਊਗਾ ਹੁਣ, ਕਿਉਂਕਿ ਜੇ ਹੁਣ ਦੇਣ ਲੱਗਣ ਲੱਗ ਗਏ ਫਿਰ ਵਧੀਆ ਗਰੋਥ ਹੋ ਜਾਣੀ ਛੇਤੀ ਛੇਤੀ। ਉੱਦਾਂ ਠੰਡਾਂ 'ਚ ਥੋੜ੍ਹਾ ਉੱਗਦਾ ਨਹੀਂ, ਉੱਠਦਾ ਨਹੀਂ ਛੇਤੀ। ਤੇ ਤਾਂ ਕਰਕੇ ਆਪਾਂ ਵਾਹਵਾ ਸਾਰਾ ਵੱਢ ਲਿਆ ਏ ਦੋਨੇ ਟਾਈਮ ਦਾ, ਹੁਣ ਵਾਸਤੇ ਤੇ ਸਵੇਰ ਵਾਸਤੇ।
ਤੇ ਹੁਣ ਨਾ ਇੱਕਦਮ ਮੌਸਮ ਦੇਖੋ ਫੇਰ ਠੰਡਾ ਜਿਹਾ ਹੋ ਗਿਆ ਏ ਤੇ ਸੂਰਜ ਫੇਰ ਬੱਦਲਾਂ ਉਹਲੇ ਲੁੱਕ ਗਿਆ ਏ। ਤੇ ਲਓ ਜੀ, ਆਪਾਂ ਪੱਠੇ ਇੱਥੇ ਲਾ ਦਿੱਤੇ, ਥੋੜ੍ਹੇ ਅੱਧੇ ਰਹਿਣ ਤੇ ਅੱਧੇ ਬਾਅਦ 'ਚੋਂ ਲਿਆ ਕੇ ਲਾਊਂਗਾ, ਉਹ ਸਵੇਰ ਵਾਸਤੇ ਕੁਤਰਨੇ ਜਿਹੜੇ ਸ਼ਾਮੀ। ਤੇ ਹੁਣ ਆਪਾਂ ਇਹਦੇ 'ਚ ਅੱਧੇ ਆਗ ਤੇ ਆ ਬਰਸੀਨ ਕੁਤਰ ਲਾਂਗੇ। ਤੇ ਮੈਂ ਲੱਗਾ ਹੁਣ ਪੱਠੇ ਕੁਤਰਨ। ਤੇ ਲਓ ਜੀ, ਪੱਠੇ ਆਪਣੇ ਕੁਤਰੇ ਗਏ ਤੇ ਹੁਣ ਆਪਾਂ ਪਾ ਕੇ ਪੱਠੇ ਤੇ ਮੱਝਾਂ ਨੂੰ ਅੰਦਰ ਬੰਨ੍ਹ ਦਿੰਨੇ ਆ। ਤੇ ਠੀਕ ਹੈ ਜੀ, ਮੈਂ ਕਰ ਲਾਂ ਆਪਣੇ ਕੰਮ ਕਾਰ। ਤੇ ਆਪਾਂ ਪਾ ਦਿੱਤੇ ਜੀ ਪੱਠੇ ਮੱਝਾਂ ਨੂੰ ਤੇ ਇੱਧਰ ਤੇ ਪੱਠਿਆਂ ਵਾਲਾ ਕੰਮ ਆਪਣਾ ਨਿਬੜ ਗਿਆ, ਖਾ ਰਹੀਆਂ ਨੇ। ਹੁਣ ਜੀ 5 ਵਜੇ ਦਾ ਟਾਈਮ ਹੋ ਚੁੱਕਿਆ ਏ ਤੇ ਮੈਂ ਨਾ ਚੱਲਿਆ ਅੱਜ ਗਾਜਰਾਂ ਪੁੱਟਣ, ਕਿਉਂਕਿ ਅਸੀਂ ਅੱਜ ਗਾਜਰਾਂ ਬਣਾਉਣੀਆਂ। ਤੇ ਮੈਂ ਕਿਹਾ ਹੁਣ ਵਾਹਵਾ ਟਾਈਮ ਹੋ ਗਿਆ, ਗਾਜਰਾਂ ਥੋੜ੍ਹੀਆਂ ਬਹੁਤੀਆਂ ਹੋ ਹੀ ਗਈਆਂ ਹੋਣੀਆਂ ਥੱਲੇ, ਉੱਤੇ ਤੇ ਵਾਹਵਾ ਵਧੀਆ ਹੋਈਆਂ ਏ। ਤੇ ਪੁੱਟ ਲੈਂਦੇ ਹਾਂ ਗਾਜਰਾਂ, ਅੱਜ ਪਹਿਲੀ ਵਾਰ ਆਪਾਂ ਪੁੱਟਣੀਆਂ ਏ। ਤੇ ਅਜੇ ਬਣਾਈਆਂ ਨਹੀਂ ਗਾਜਰਾਂ, ਨਵੀਆਂ ਨਹੀਂ ਕੀਤੀਆਂ ਆਪਾਂ ਆਪਣੇ ਘਰ ਦੀਆਂ ਗਾਜਰਾਂ। ਗਾਜਰਾਂ ਬਹੁਤ ਸੋਹਣੀਆਂ ਹੋਈਆਂ, ਪਰ ਪੁੱਟ ਕੇ ਦੇਖਦਾ ਥੱਲਿਓ ਕੀ ਨਿਕਲਦਾ ਹੁਣ, ਵਧੀਆ ਕਿ ਨਹੀਂ ਐਵੇਂ। ਆਹ ਦੇਖੋ ਜੀ, ਘੈਂਟ ਗਾਜਰਾਂ, ਦੇਖਦਾ ਏ ਪੁੱਟ ਕੇ। ਉਹ ਬੱਲੇ, ਵਧੀਆ ਨਿਕਲ ਆਈ ਯਾਰ। ਦੇਖਦੇ ਆ ਹੋਰ ਪੁੱਟ ਕੇ। ਆਹ ਤੇ ਕੁਛ ਵੀ ਨਹੀਂ। ਮੋਟੀਆਂ ਹੋ ਗਈਆਂ ਏ ਥੱਲੇ। ਉਹ ਬੜਾ ਜ਼ੋਰ ਲਾਉਂਦੀਆਂ, ਤਾਂ ਹੀ ਰੰਬੀ ਰੰਬੀ ਨਾਲ ਹੋਰ ਗੁੱਡ ਲਾਂ। ਆ ਲਓ ਜੀ, ਹੋ ਹੀ ਗਈਆਂ ਠੀਕ ਠਾਕ ਯਾਰ। ਤੇ ਲਓ ਜੀ ਦੋਸਤੋ, ਆਪਾਂ ਇੰਨੀਆਂ ਸਾਰੀਆਂ ਗਾਜਰਾਂ ਪੁੱਟ ਲਈਆਂ ਤੇ ਇੰਨੀ ਖੁਸ਼ੀ ਹੋ ਰਹੀ ਯਾਰ, ਆਪਣੇ ਘਰ ਦੀਆਂ ਗਾਜਰਾਂ ਬਹੁਤ ਸੋਹਣੀਆਂ ਮੋਟੀਆਂ ਮੋਟੀਆਂ ਹੋ ਗਈਆਂ ਐਤਕੀ। ਤੇ ਸੱਚੀ ਆਪਣੀ ਮਿਹਨਤ ਰੰਗ ਲਿਆਈ ਤੇ ਜਦੋਂ ਕੀਤੀ ਹੋਈ ਮਿਹਨਤ ਰੰਗ ਲਿਆਂਦੀ ਤੇ ਬਹੁਤ ਖੁਸ਼ੀ ਹੁੰਦੀ ਹੈ। ਆਪਣੀ ਗੋਭੀ ਵੀ ਇਸ ਵਾਰ ਬਹੁਤ ਸੋਹਣੀ ਹੋਈ ਹੈ, ਕਿੰਨੀ ਵਾਰ ਆਪਾਂ ਬਣਾ ਲਈ ਹੈ। ਤੇ ਗਾਜਰਾਂ ਵੀ, ਬਾਕੀ ਸਾਰੀ ਸਬਜ਼ੀ ਵੀ ਬਹੁਤ ਸੋਹਣੀ ਹੋਈ। ਤੇ ਗਾਜਰਾਂ ਦੇਖੋ ਕਿੱਡੀਆਂ ਮੋਟੀਆਂ ਮੋਟੀਆਂ ਹੋਈਆਂ, ਜਿੱਦਾਂ ਬਿਲਕੁਲ ਬਾਜ਼ਾਰ 'ਚੋਂ ਜਿੱਦਾਂ ਲਿਆਈਦਾ ਮੋਟੀਆਂ ਮੋਟੀਆਂ ਗਾਜਰਾਂ, ਨਹੀਂ ਤੇ ਕਈ ਵਾਰੀ ਮਰੀਅਲ ਜਿਹੀਆਂ ਹੁੰਦੀਆਂ। ਤੇ ਥੋੜ੍ਹੀ ਮਿਹਨਤ ਲੱਗੀ ਕਿਉਂਕਿ ਵਿੱਚੋਂ ਵਿੱਚ ਮੈਂ ਮੇਨ ਮੇਨ ਪੁੱਟੀਆਂ, ਮੈਂ ਕਿਹਾ ਜ਼ਿਆਦਾ ਛੋਟੀਆਂ ਵੀ ਕੀ ਪੁੱਟਣੀਆਂ, ਥੋੜ੍ਹੀਆਂ ਵਿਰਲੀਆਂ ਹੋ ਜਾਣਗੀਆਂ ਤੇ ਵਾਹਵਾ ਆਪਣੀਆਂ ਅਜੇ ਹੋ ਜਾਣੀਆਂ ਇਹ। ਤੇ ਚਲੋ ਦੇ ਦਿੰਦੇ ਘਰੇ ਬਣਾਉਣ ਵਾਸਤੇ। ਤੇ ਮੈਂ ਆਹ ਤੋੜ ਉੱਤੋਂ ਲਾਹ ਦਿੰਦਾ ਇਹ ਤੇ ਪੱਠਿਆਂ 'ਚ ਹੋ ਜਾਣਗੇ, ਬਾਕੀ ਗਾਜਰਾਂ ਦੇ ਦਿੰਦਾ ਸਬਜ਼ੀ ਬਣਾਉਣ ਵਾਸਤੇ। ਤੇ ਆਹ ਬਣ ਗਏ ਆਪਣੇ ਪੱਠੇ ਥੋੜ੍ਹੇ ਜਿਹੇ, ਤੇ ਮੈਂ ਕਿਹਾ ਟੋਕੇ ਪਿੱਛੇ ਸੁੱਟ ਦਿੰਦਾ ਇਹ ਪੱਠਿਆਂ 'ਚ ਤੇ ਬਾਕੀ ਗਾਜਰਾਂ ਚੁੱਕ ਕੇ ਲੈ ਕੇ ਜਾਂਦਾ ਹੁਣੇ। ਤੇ ਆਹ ਦੇਖੋ ਜੀ, ਇੰਨੀਆਂ ਸਾਰੀਆਂ ਹੋ ਗਈਆਂ ਗਾਜਰਾਂ ਮੋਟੀਆਂ ਮੋਟੀਆਂ, ਤੇ ਲੈ ਚੱਲਦੇ ਹਾਂ ਆਪਾਂ ਘਰੇ ਤੇ ਦੇ ਦਿੰਦੇ ਹਾਂ ਘਰੇ ਬਣਾਉਣ ਨੂੰ। ਤੇ ਮੈਂ ਵੀ ਅਜੇ ਨਾ ਪੱਠੇ ਕੁਤਰਨੇ ਸੀ ਸਵੇਰ ਵਾਸਤੇ, ਮੈਂ ਕਿਹਾ ਹੁਣੇ ਕੁਤਰ ਲੈਣਾ, ਤੇ ਮੱਝਾਂ ਨੂੰ ਪਾਣੀ ਵੀ ਡਾਉਣਾ ਸੀ ਤੇ ਮੇਰੇ ਕੰਮ ਅਜੇ ਪੈਂਡਿੰਗ ਪਏ ਆ ਤੇ ਹਨੇਰਾ ਜਿਹਾ ਹੋਣ ਲੱਗ ਗਿਆ ਏ। ਤੇ ਇਸ ਦੇ ਨਾਲ ਹੀ ਦੋਸਤੋ ਆਪਾਂ ਵਲੌਗ ਨੂੰ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦਾ ਤੁਹਾਨੂੰ ਵਲੌਗ ਚੰਗਾ ਲੱਗਾ ਹੋਊਗਾ ਤੇ ਲਾਈਕ ਜ਼ਰੂਰ ਕਰ ਦਿਓ ਵਲੌਗ ਨੂੰ। ਤੇ ਠੀਕ ਹੈ ਜੀ, ਮਿਲਦੇ ਹਾਂ ਨਵੇਂ ਵਲੌਗ 'ਚ। Love you all, bye bye ਦੋਸਤੋ। ਹੁਈ ਚਲੋ ਖੇਡੋ।